ਜਾਂਦੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ, ਜਿੱਥੇ ਜਾ ਕੇ ਅਸੀਂ ਸੀਸ ਝੁਕਾਉਂਦੇ ਹਾਂ, ਉੱਥੇ ਇੱਕ ਇੱਕ ਮਾਰਬਲ ਦੀ ਲੱਗੀ ਹੋਈ ਟਾਇਲ, ਇੱਕ ਇੱਕ ਪੱਥਰ ਹੈ ਜਿਹੜਾ, ਉਹਨੂੰ ਪੱਥਰ ਨਾ ਸਮਝਿਓ, ਉਹ ਸਾਡੇ ਸਿੰਘਾਂ ਸੂਰਮਿਆਂ ਦੇ ਸਿਰ ਲੱਗੇ ਹੋਏ ਨੇ।
ਭਾਈ ਸਰਬਜੀਤ ਸਿੰਘ ਜੀ ਦੇ ਚੋਣ ਮੁਹਿੰਮ ਪਿੰਡ ਧਿੰਗੜ ਵਿਖੇ ਲੋਕਾਂ ਦਾ ਭਰਵਾਂ ਇਕੱਠ।
ਉਹ ਪੱਥਰ ਨਹੀਂ, ਉਹ ਇੱਕ ਆਮ ਸਧਾਰਨ ਦੀ ਚੀਜ਼ ਨਹੀਂ, ਉਹ ਸਾਡੇ ਵੀਰਾਂ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਧਰਤੀ ਆ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਦੇ ਨੇ।
ਪਿੰਡ ਧਿੰਗੜ ਦੇ ਅੰਦਰ ਗੁਲਾਬ ਜਾਮਣਾ ਦਾ ਨਾਲ ਤੋਲਿਆ ਗਿਆ ਭਾਈ ਸਾਹਿਬ ਨੂੰ ਤੇ ਗੁਲਾਬ ਜਾਮਣਾ ਵਰਤਾਈਆਂ ਜਾ ਰਹੀਆਂ।
ਹੁਣ ਸਮੇਂ ਦੀਆਂ ਸਰਕਾਰਾਂ ਨੇ ਉਸ ਤੋਂ ਬਾਅਦ ਭਾਈ ਦੀਪ ਸਿੱਧੂ ਵੀ ਆਏ, ਉਹਨਾਂ ਨੇ ਸੋਚ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ, ਕੌਮ ਨੂੰ ਸਿੱਧੇ ਰਾਹ ਪਾਉਣ ਲਈ ਸੰਘਰਸ਼ ਕੀਤਾ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਅੰਮ੍ਰਿਤ ਛਕਾ ਕੇ ਚੰਗੇ ਪਾਸੇ ਤੋਰਿਆ।
ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਹੱਕ ਦੇ ਵਿੱਚ ਪਿੰਡ ਧਿੰਗੜ ਵਿਖੇ ਲੋਕਾਂ ਦਾ ਭਰਵਾਂ ਇਕੱਠ, ਭਾਈ ਸਾਹਿਬ ਸੰਬੋਧਨ ਕਰਨ ਲਈ ਪਹੁੰਚੇ ਹੋਏ ਆ ਧਿੰਗੜ ਪਿੰਡ 'ਚ।
ਕੋਈ ਵੀ ਗਲਤ ਪ੍ਰਚਾਰ ਨਾ ਤਾਂ ਉਹਨਾਂ ਨੇ ਕਿਹਾ ਵੀ ਸਾਰੇ ਜਣੇ ਤਲਵਾਰਾਂ ਚੱਕ ਲਓ, ਨਾ ਉਹਨਾਂ ਨੇ ਆਖਿਆ ਵੀ ਸਾਰੇ ਜਣੇ ਤਲਵਾਰਾਂ ਚੱਕ ਲਓ ਜਾਂ ਕਿਸੇ ਨੂੰ ਵੱਢ ਦਿਓ ਜਾਂ ਕਿਸੇ ਨੂੰ ਮਾਰ ਦਿਓ, ਕੋਈ ਵੀ ਇਹੋ ਜਿਹਾ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ।
ਕੰਧਾਂ ਤੇ ਚੜ੍ਹ ਕੇ ਦੇਖ ਰਹੇ ਆ ਜੀ ਨੌਜਵਾਨ।
ਪਰ ਫਿਰ ਵੀ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਉੱਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਨਾ ਤਾਂ ਉਹਨਾਂ ਨੇ ਕੋਈ ਫੈਕਟਰੀ ਲਾਈ ਸੀ ਹਥਿਆਰਾਂ ਦੀ, ਨਾ ਕੋਈ ਕੁਛ ਹੋਰ ਕੀਤਾ ਸੀ, ਕਿਉਂਕਿ ਜਦੋਂ ਵੀ ਸਿੱਖ ਕੌਮ ਦੇ ਵਿੱਚ ਕੋਈ ਯੋਧਾ ਪੈਦਾ ਹੁੰਦਾ ਹੈ, ਕੋਈ ਆਗੂ ਪੈਦਾ ਹੁੰਦਾ ਹੈ, ਉਹਨੂੰ।